ਬੀਤੇ ਦਿਨ ਰਾਜਪੁਰਾ ਦੇ ਜੈਂਟਸ ਵੈਲਫੇਅਰ ਫਾਊਂਡੇਸ਼ਨ ਜੈਂਟਸ ਗਰੁੱਪ ਆਫ ਰਾਜਪੁਰਾ ਦੇ ਵਿੱਚ ਇੰਸਟਾਲੇਸ਼ਨ ਸੈਰਾਮਨੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਉਹਨਾਂ ਦੇ ਪਤੀ ਅਜੇ ਮਿੱਤਲ ਨੇ ਸ਼ਿਰਕਤ ਕੀਤੀ ਹੈ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਸਵਾਗਤ ਜੈਂਟਸ ਵੈਲਫੇਅਰ ਫਾਊਂਡੇਸ਼ਨ ਰਾਜਪੁਰਾ ਦੇ ਨਵੇਂ ਬਣੇ ਪ੍ਰਧਾਨ ਗਗਨ ਖੁਰਾਨਾ ਦੇ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਕੀਤਾ ਗਿਆ। ਉੱਥੇ ਹੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਪਤੀ ਅਜੇ ਮਿੱਤਲ ਦਾ ਸਵਾਗਤ ਵੀ ਜੈਂਟਸ ਵੈਲਫੇਅਰ ਫਾਊਂਡੇਸ਼ਨ ਦੇ ਮੈਂਬਰਾਂ ਦੇ ਵੱਲੋਂ ਜ਼ੋਰਦਾਰ ਤਰੀਕੇ ਦੇ ਨਾਲ ਕੀਤਾ ਗਿਆ। ਉਕਤ ਇੰਸਟਾਲੇਸ਼ਨ ਸੈਰਾਮਨੀ ਦੀ ਸ਼ੁਰੂਆਤ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਦੀਪ ਜਲਾ ਕੇ ਕੀਤੀ ਗਈ। ਇਸ ਮੌਕੇ ਤੇ ਜੈਂਟਸ ਵੈਲਫੇਅਰ ਫਾਊਂਡੇਸ਼ਨ ਜੈਂਟਸ ਗਰੁੱਪ ਆਫ ਰਾਜਪੁਰਾ ਵੱਲੋਂ ਕੁੜੀਆਂ ਨੂੰ ਸਿਲਾਈ ਮਸ਼ੀਨਾਂ ਵੀ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਮੰਚ ਤੇ ਬੋਲਦਿਆਂ ਹੋਇਆਂ ਜੈਂਟਸ ਗਰੁੱਪ ਆਫ ਰਾਜਪੁਰਾ ਦੇ ਨਵੇਂ ਬਣੇ ਪ੍ਰਧਾਨ ਗਗਨ ਖੁਰਾਨਾ ਨੂੰ ਵਧਾਈ ਦਿੱਤੀ ਗਈ। ਉੱਥੇ ਹੀ ਇਸ ਗਰੁੱਪ ਦੀ ਤਾਰੀਫ ਵੀ ਕੀਤੀ ਹੈ, ਕਿਹਾ ਕਿ ਜੈਂਟਸ ਗਰੁੱਪ ਆਫ ਰਾਜਪੁਰਾ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਜੈਂਟਸ ਕਲੱਬ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਉਹਨਾਂ ਕਿਹਾ ਕਿ ਮੇਰੇ ਵੱਲੋਂ ਜੈਂਟਸ ਗਰੁੱਪ ਆਫ ਰਾਜਪੁਰਾ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇਗਾ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਜੈਂਟਸ ਕਲੱਬ ਦੀ ਇੰਸਟਾਲੇਸ਼ਨ ਸੈਰੇਮਨੀ ਹੈ, ਤਾਂ ਮੈਂ ਗਗਨ ਖੁਰਾਨਾ ਜੀ ਨੂੰ ਵੀ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਦੇਵਾਂਗੀ ਕਿ ਉਹਨਾਂ ਨੇ ਆਪਣੀ ਟਰਮ ਬਹੁਤ ਅੱਛੀ ਪੂਰੀ ਕੀਤੀ ਹੈ ਔਰ ਆਪਣੀ ਟਰਮ 'ਚ ਬਹੁਤ ਹੀ ਸੋਸ਼ਲ ਕੰਮ ਕੀਤੇ ਆਪਣੀ ਟੀਮ ਦੇ ਨਾਲ, ਕਿਉਂਕਿ ਇਹ ਇੱਕ ਟੀਮ ਵਰਕ ਹੈ ਜੋ ਸੋਸ਼ਲ ਵਰਕ ਕੀਤੇ ਹੈ। ਮੈਂ ਪਰਮਾਤਮਾ ਅੱਗੇ ਹੀ ਦੁਆ ਕਰਦੀ ਹਾਂ ਕਿ ਉਹਨਾਂ ਨੂੰ ਸਾਰੇ ਕੰਮਾਂ ਨੂੰ ਦੇਖਦੇ ਹੋਏ ਇਹਨਾਂ ਤੇ ਆਪਣੀ ਕਿਰਪਾ ਬਣਾਈ ਰੱਖਣ। ਔਰ ਅੱਜ ਨਵੇਂ ਪ੍ਰਧਾਨ ਦੀ ਵੀ ਚੋਣ ਹੋਈ ਹੈ, ਤਾਂ ਉਹਦੇ ਲਈ ਸਾਡੇ ਦਿਨੇਸ਼ ਮਹਿਤਾ ਜੀ, ਜੋ ਹਮੇਸ਼ਾ ਹੱਸਦੇ ਰਹਿੰਦੇ ਨੇ, ਔਰ ਇਹਨਾਂ ਨੂੰ ਅੱਜ ਨਵੀਂ ਜ਼ਿੰਮੇਵਾਰੀ ਮਿਲੀ ਹੈ ਔਰ ਮੈਂ ਪੂਰੀ ਉਮੀਦ ਕਰਦੀ ਹਾਂ ਕਿ ਆਪਣੀ ਨਵੀਂ ਟੀਮ ਦੇ ਨਾਲ ਕਲੱਬ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਣਗੇ ਔਰ ਸਭ ਨਾਲ ਮਿਲ ਕੇ ਚੱਲਣਗੇ। ਔਰ ਜਿਹੜਾ ਵੀ ਕਲੱਬ ਹੈ, ਰਾਜਪੁਰਾ ਦੇ ਕਲੱਬ ਹੈ, ਔਰ ਜੋ ਅੱਛੇ ਕੰਮ ਕਰਦੇ ਆ, ਜੋ ਸੋਸ਼ਲ ਕੰਮ ਕਰਦੇ ਆ, ਮੈਂ ਉਹਨਾਂ ਨਾਲ ਹਮੇਸ਼ਾ ਨਾਲ ਖੜ੍ਹੀ ਹਾਂ। ਔਰ ਅੱਜ ਇੱਥੇ ਇੱਕ ਚੀਜ਼ ਦੀ ਡਿਮਾਂਡ ਆਈ ਹੈ ਜਾਂ ਇੱਕ ਗੱਲ ਆਈ ਹੈ ਕਿ ਸਰਕਾਰ ਵੱਲੋਂ ਵੀ ਐਨਜੀਓਜ਼ ਦੀ ਮਦਦ ਕਰਨੀ ਚਾਹੀਦੀ ਹੈ, ਤਾਂ ਮੈਂ ਉਹਦੇ ਲਈ ਪੂਰਾ ਆਪਣਾ ਪ੍ਰਯਾਸ ਕਰਕੇ ਸਰਕਾਰ ਵੱਲੋਂ ਜਿੰਨੀ ਵੀ ਮਦਦ ਹੋ ਸਕੀ, ਉਹ ਜ਼ਰੂਰ ਕਰਾਂਗੀ।
ਅੱਜ ਮੇਰੇ ਵਾਸਤੇ ਬੜਾ ਵੱਡਾ ਦਿਨ ਹੈ, ਜੋ ਕਿ ਮੇਰੇ ਜੈਂਟਸ ਦੋਸਤਾਂ ਨੇ ਮੈਨੂੰ ਚੁਣਿਆ ਸੀਗਾ ਪ੍ਰਧਾਨ ਵਾਸਤੇ।
ਮੈਂ ਉਹ ਪਾਰੀ ਅੱਜ ਵਧੀਆ ਨਿਭਾਈ ਹੈ ਔਰ ਮੈਨੂੰ ਖੁਸ਼ੀ ਹੈ ਵੀ ਅੱਜ ਸਾਰਾ ਜੈਂਟਸ ਪਰਿਵਾਰ ਮੇਰੇ ਨਾਲ ਖੜਿਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ thanks ਕਰਦਾ।
ਤੇ ਮੈਡਮ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ।
ਦੇਖੋ, ਮੈਡਮ ਦਾ ਤਾਂ ਹਮੇਸ਼ਾ ਮੇਰੇ ਤੇ, ਮੇਰੇ ਪਰਿਵਾਰ ਤੇ ਔਰ ਰਾਜਪੁਰਾ ਤੇ ਨਾ ਇਤਨਾ ਇੱਕ ਹੱਥ ਹੈ ਨਾ, ਮਤਲਬ ਸਾਨੂੰ ਮਾਣ ਮਹਿਸੂਸ ਹੁੰਦਾ ਹੈ ਵੀ ਮੈਮ ਸਾਡੇ ਤੇ ਹਮੇਸ਼ਾ ਹੀ ਨਾ ਇਤਨਾ ਇੱਕ ਵਿਸ਼ਵਾਸ ਰੱਖਦੇ ਨੇ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਦੇ ਵਿਸ਼ਵਾਸ ਤੇ ਖਰਾ ਉਤਰੀਏ।
नहीं, आज का जो दिन है वो वास्तव में सारा आज गगन खुराना जी का है और इस पूरे टर्म में गगन खुराना जी की पूरी टीम ने क्या शानदार काम किया है, मतलब बताने की आवश्यकता नहीं है, पूरा राजपुरा ने देखा है। और ईश्वर से यही कामना करते हैं कि आने वाला साल नई नई ऊंचाइयां छुएगा और सारे क्लब के दोस्तों को, सारे के सारे जेंट्स मेंबरों को साथ लेके चलेंगे और भगवान से यही दुआ करेंगे कि ये साल हमसे जितनी शक्ति ईश्वर ने हमें दी है तो ज़्यादा से ज़्यादा जो नीडी लोग हैं उनकी सेवा कर सकें। बहुत बहुत धन्यवाद।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।